ਜੀ ਵੀਰ ਜੀ, ਕੀ ਨਾਂ ਤੁਹਾਡਾ, ਕਿਹੜਾ ਪਿੰਡ ਹੈ?
ਮੇਰਾ ਨਾਂ ਜੀ ਗੁਰਪ੍ਰੀਤ ਸਿੰਘ, ਪਿੰਡ ਮੇਰਾ ਖਾਲੜਾ ਜੀ।
ਕੀ ਗੱਲ ਹੋਈ ਹੈ ਜੀ, ਜਿਹੜੀ ਲੜਾਈ ਹੋਈ ਹੈ ਤੁਹਾਡੀ?
ਜੀ, ਮੈਂ ਟਰਾਲਾ ਕਿਸੇ ਦਾ ਵਰਤਿਆ ਸੀ ਜੀ ਨਾਰਲੀ ਤੋਂ, ਤੇ ਮੈਂ ਉਹ ਛੱਡ ਕੇ ਗਿਆ, ਤੇ ਮੈਂ ਜਦੋਂ ਗਿਆ ਤੇ ਇਹਨਾਂ ਦੇ ਮੇਰਾ ਟਰਾਲਾ ਲੱਗ ਗਿਆ ਮੋਟਰਸਾਈਕਲ ਨਾਲ, ਕਿਉਂਕਿ 11 ਫੁੱਟ ਚੌੜੀ ਸੜਕ ਆ ਤੇ ਇਹਨਾਂ ਨੇ 3 ਫੁੱਟ ਹੀ ਰਹਿ ਜਾਂਦੀ ਆ, ਤੇ ਮਤਲਬ ਉਦੋਂ ਰਾਤ ਹੀ ਤੇ ਮੈਂ ਟਰਾਲਾ ਛੱਡ ਕੇ ਜਦੋਂ ਵਾਪਸ ਆਇਆ ਜੀ, ਇਹ ਸਾਡੇ 25 ਤੋਂ 30 ਜਣੇ ਗਲ ਪੈ ਗਏ ਜੀ ਸਾਡੇ ਆਣ ਕੇ, ਗਲ ਪੈ ਗਏ ਸਾਡੇ ਆਣ ਕੇ ਕਿ ਉਹ ਜੇ ਟਰਾਲਾ ਲੱਗਾ ਸੀ ਤੇ ਸਾਨੂੰ ਪੁੱਛਦੇ। ਇਹਨਾਂ ਨੇ ਆਉਂਦੇ ਆ ਸਾਡੇ ਗਲ ਪੈ ਗਏ ਆਣ ਕੇ 25-30 ਜਣੇ। ਸਾਡੇ ਕੋਲ ਮੌਕੇ ਤੇ ਮੌਜੂਦ CCTV ਦੀ ਵੀਡੀਓ ਹੈਗੀ ਆ। ਦਾਤਰ ਇਹਨਾਂ ਨੇ ਮੇਰੇ ਮਾਰੇ, ਕਿਰਪਾਨਾਂ, ਠੀਕ ਹੈ, ਇਹਨਾਂ ਨੇ ਨਜਾਇਜ਼ ਹਥਿਆਰ ਫੜੇ। ਫਿਰ ਇਹਨਾਂ ਨੇ ਮੇਰੇ ਘਰੇ ਫਾਇਰਿੰਗ ਕੀਤੀ ਬਾਹਰ ਬੂਹੇ ਦੇ।
ਤੁਹਾਡੇ ਸੱਟਾਂ ਕਿੱਥੇ ਕਿੱਥੇ ਲੱਗੀਆਂ?
ਮੇਰੇ ਸੱਟਾਂ ਜੀ, ਮੇਰੇ ਪਿੱਛੇ ਮਾਰੇ ਬੇਸਬਾਲ, ਠੀਕ ਹੈ ਜੀ, ਤੇ ਮੇਰੇ ਹੱਥ ਦਾਤਰ ਮਾਰਿਆ ਜੀ। ਉਹ ਮੈਂ ਵੀਡੀਓ ਤੁਹਾਨੂੰ ਦੇ ਦੂੰਗਾ।
ਇਹ ਵਜ੍ਹਾ ਰੰਜਿਸ਼ ਕੀ ਹੈ ਲੜਾਈ ਦੀ?
ਰੰਜਿਸ਼ ਇਹ ਹੈ ਜੀ, ਅੱਜ ਤੋਂ ਸ਼ਨੀਵਾਰ ਪਿਛਲੇ, ਮਤਲਬ ਅਸੀਂ ਇਹਨਾਂ ਨੂੰ ਗੋਦਾਮ ਤੇ ਦੁਕਾਨ ਕਿਰਾਏ ਤੇ ਦਿੱਤੀ ਸੀ ਤੇ ਉੱਥੇ ਲੱਗ ਗਈ ਅੱਗ, ਠੀਕ ਹੈ ਜੀ। ਤੇ ਅੱਗ ਕਰਕੇ ਤੇ ਮੇਰੇ ਬ੍ਰਦਰ ਨੇ ਇਹਨੂੰ ਕਿਹਾ ਕਿ ਆਪਣੀ ਜਿਹੜੀ ਦੁਕਾਨ ਡਾਕਟਰ ਸਾਹਿਬ ਛੱਡ ਦਿਓ, 31 ਤੱਕ ਤੁਹਾਨੂੰ ਟਾਈਮ ਦਿੱਤਾ, ਠੀਕ ਹੈ ਜੀ। ਤੇ ਇਹਨਾਂ ਨੇ ਉਹ ਰੰਜਿਸ਼ ਕਰ ਤਹਿਤ ਮੇਰੇ ਨਾਲ ਇਹ ਕੰਮ ਕੀਤਾ ਜੀ।
ਕੀ ਮੰਗ ਕਰਦੇ?
ਮੈਂ ਜੀ ਆਪਣੀ ਸੁਣਵਾਈ, ਆਪਣੀ ਮੰਗ ਇਹ ਕਰਦਾ, ਮੇਰੇ ਕੋਲ CCTV ਦੀ ਫੁਟੇਜ ਪੂਰੀ, ਮੇਰੇ ਘਰੇ ਜਦੋਂ ਆਏ ਆ ਬਾਹਰ ਦੁਕਾਨਾਂ ਦੀ, ਸਾਰੇ ਸ਼ਰੇਆਮ ਗੁੰਡਾਗਰਦੀ ਕੀਤੀ ਇਹਨਾਂ ਨੇ, ਮੈਨੂੰ ਕੁੱਟਿਆ। ਇੱਕ ਮੈਂ ਬਤੌਰ ਪਟਵਾਰੀ ਮੁਲਾਜ਼ਮ ਹੋਣ ਦੇ ਖਾਤਰ ਗਵਰਨਮੈਂਟ ਦਾ, ਮੈਨੂੰ ਮੰਗ ਆ ਇਹਨਾਂ ਤੇ ਪਰਚਾ ਕੀਤਾ ਜਾਵੇ, ਠੀਕ ਹੈ ਜੀ।
ਪੁਲਿਸ ਨੇ ਕੋਈ ਕਾਰਵਾਈ ਕੀਤੀ?
ਪੁਲਿਸ ਨੇ ਹਾਲੇ ਕੋਈ ਕਾਰਵਾਈ ਨਹੀਂ ਕੀਤੀ ਜੀ।
ਤੁਸੀਂ ਦਰਖਾਸਤ ਦਿੱਤੀ ਕੋਈ?
ਦਰਖਾਸਤ ਦਿੱਤੀ ਹੈ ਜੀ, ਸਵੇਰ ਦੇ ਇੱਥੇ ਆਣ ਕੇ ਲੰਮੇ ਪਏ ਆ ਜੀ। ਆਣ ਕੇ ਡਾਕਟਰ ਸਾਹਿਬ ਹੋਣਾਂ ਨੇ ਲਾ ਗਏ ਇੰਜੈਕਸ਼ਨ, ਉਹ ਆਂਦੇ ਤੇ ਆਂਦੇ ਕਿ ਸਵੇਰੇ ਤੁਹਾਨੂੰ ਦਾਖਲ ਹੋਣਾ ਪੈਣਾ ਵਾ।
ਮੇਰਾ ਨਾਂ ਜੀ ਗੁਰਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਖਾਲੜਾ ਭਾਜੀ।
ਕੀ ਚੱਕਰ ਹੈ ਵੀਰ ਜੀ ਸਾਰਾ ਜੀ?
ਭਾਜੀ, ਅਸੀਂ ਨਾ, ਮੇਰਾ ਫਰੈਂਡ ਆ ਦੋਸਤ ਗੁਰਪ੍ਰੀਤ ਸਿੰਘ ਪਟਵਾਰੀ, ਅਸੀਂ ਇਹਨਾਂ ਦੇ ਘਰੇ ਰੇਤ ਲਾਹੁੰਦੇ ਸੀ ਤੇ ਟਰਾਲਾ ਲੈਂਦਾ ਸੀ ਅਸੀਂ ਨਾਰਲੀ ਤੋਂ, ਤੇ ਉਹ ਅਸੀਂ ਵਾਪਸ ਛੱਡਣ ਜਾਂਦੇ ਸੀ ਘਰ ਉਹਨਾਂ ਦੇ ਵਾਪਸ। ਤੇ ਇਹ ਜਦੋਂ ਅਸੀਂ ਜਾ ਰਹੇ ਸੀ, ਜਿਹੜਾ ਸਾਡੀ ਸੜਕ ਆ ਨੀ ਜਿਹੜੀ, ਤੇ ਇਹਨਾਂ ਦੀ ਮੋਟਰਸਾਈਕਲ, ਇਹਨਾਂ ਦੀ ਡੇਅਰੀ ਆ, ਇਹਨਾਂ ਨੇ ਸਾਰੇ ਸੰਦ ਸੜਕ ਦੇ ਅੱਧ ਦੇ ਵਿੱਚ ਲਾਏ ਹੁੰਦੇ ਆ ਜੀ। ਅਸੀਂ ਨਾਲੋਂ ਇਹ ਵੀ ਟਰਾਲਾ ਪਰਲੀ ਸਾਈਡ ਤੋਂ ਕਰਕੇ ਅਸੀਂ ਜਦੋਂ ਅਸੀਂ ਨਾਰਲੀ ਨੂੰ ਜਾਣ ਲੱਗੇ ਸੀ ਤੇ ਮਾੜਾ ਜਿਹਾ ਨਾ ਸਾਡਾ ਟਰਾਲਾ ਲੱਗ ਗਿਆ ਇਹਨਾਂ ਦੇ ਮੋਟਰਸਾਈਕਲ ਨਾਲ ਤੇ ਮੋਟਰਸਾਈਕਲ ਡਿੱਗ ਪਿਆ। ਇਹਨਾਂ ਨੇ ਇੱਕ ਬਹਾਨਾ ਬਣਾਇਆ ਜੀ ਸਾਡੇ ਗਲ ਪੈਣ ਦਾ। ਅਸੀਂ ਜਦੋਂ ਵਾਪਸੀ ਤੇ ਘਰ ਆਉਂਦੇ ਆ ਤੇ ਇਹ 25-30 ਜਾਣੇ ਲੈ ਕੇ ਪਹਿਲਾਂ ਹੀ ਇਹਨਾਂ ਨੇ ਫੋਨ ਕਰਕੇ ਆਪਣੇ ਬੰਦੇ ਬੁਲਾ ਲਏ ਆ ਤੇ ਇਹ ਸਾਡੇ ਆਉਂਦਿਆਂ ਸਾਰ ਹੀ ਸਾਡੇ ਨਾਲ ਕੁੱਟਮਾਰ ਕਰਨ ਦਾ ਵੀ, ਗੁੰਡਾਗਰਦੀ ਕਰਨ ਦਾ ਵੀ, ਇਹ ਸਾਡੇ ਗਲ ਪੈ ਗਏ ਆਉਂਦਿਆਂ ਜੀ। ਉਹ ਮੌਜੂਦਾ
ਕਿਹੜੀ ਚੀਜ਼ਾਂ ਨਾਲ ਵਾਰ ਕੀਤੇ ਗਏ ਤੁਹਾਡੇ?
ਇਹ ਜੀ ਤਿੱਖੇ ਦਾਤਰ ਇਹਨਾਂ ਤੋਂ, ਹਾਕੀਆਂ, ਬੇਸਬਾਲ। ਆਹ ਵੇਖੋ ਜੀ, ਤੁਹਾਨੂੰ ਮੈਂ ਵਿਖਾਉਣਾ ਹੈ ਜੀ। ਮੇਰੇ ਜੀ ਇਹਨਾਂ ਨੇ ਬੇਸਬਾਲ ਮਾਰੇ ਆ ਮੋਢਿਆਂ ਦੇ ਉੱਤੇ ਤੇ ਹਾਕੀਆਂ ਮਾਰੀਆਂ ਜੀ ਇਹਨਾਂ ਨੇ।
ਕੀ ਮੰਗ ਕਰਦੇ ਜੀ?
ਮੈਂ ਪ੍ਰਸ਼ਾਸਨ ਤੋਂ ਇਹੋ ਮੰਗ ਕਰਦਾ ਜੀ, ਇਹੋ ਜਿਹੇ ਲੋਕਾਂ ਨੂੰ ਨੱਥ ਪਾਈ ਜਾਵੇ। ਇਹ ਜਿਹੜੇ ਲੋਕ ਨੇ ਬਹੁਤ ਗਲਤ ਕੰਮ ਕਰਦੇ ਨੇ, ਗੁੰਡਾਗਰਦੀ ਕਰਦੇ ਨੇ ਤੇ ਇਹਨਾਂ ਨੂੰ ਮੈਂ ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦਾ ਹਾਂ ਜੀ ਹੱਥ ਜੋੜ ਕੇ, ਜੇ ਸਾਡੀਆਂ ਜਨਾਨੀਆਂ ਨਾ ਆਉਂਦੀਆਂ ਤੇ ਸਾਨੂੰ ਇਹਨਾਂ ਨੇ ਮਾਰ ਦੇਣਾ ਸੀ ਦੋ ਜਾਣਿਆਂ ਨੂੰ ਜੀ। ਅਸੀਂ ਇਹੋ ਮੰਗ ਕਰਦੇ ਹਾਂ ਜੀ।
ਪੁਲਿਸ ਨੂੰ ਤੁਸੀਂ ਦਰਖਾਸਤ ਦਿੱਤੀ?
ਹਾਂਜੀ, ਦਿੱਤੀ ਆ ਜੀ। ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਪਤਾ ਨਹੀਂ ਕਿਉਂ।
ਪੁਲਿਸ ਨੇ ਕੋਈ ਕਾਰਵਾਈ ਕਿੰਨਾ ਚਿਰ ਹੋ ਗਿਆ ਜੀ ਇਸ ਚੀਜ਼ ਨੂੰ?
ਇਸ ਚੀਜ਼ ਨੂੰ ਜੀ ਕੱਲ ਦਾ ਜੀ ਇਹਨਾਂ ਨੇ ਕੰਮ ਕੀਤਾ ਜੀ, ਰਾਤ ਦਾ ਸਾਡੇ ਨਾਲ ਇਹ ਘਟਨਾ ਵਾਪਰੀ ਆ ਜੀ।
ਹਾਂਜੀ ਸਰ, ਰਾਤੀ ਇੱਕ ਝਗੜਾ ਹੋਇਆ ਜਿਹੜਾ ਗੁਰਪ੍ਰੀਤ ਸਿੰਘ ਪਟਵਾਰੀ ਦੇ ਸੱਟਾਂ ਸੁੱਟਾਂ ਲੱਗੀਆਂ ਜਾਂ ਕੀ ਮਸਲਾ ਕੀ ਹੈ ਸਾਰਾ ਜੀ ਉਹ ਮਾਮਲਾ?
ਦੇਖੋ ਜੀ, ਇਹ ਕੱਲ ਸ਼ਾਮੀ ਇਹ ਆਏ ਸੀਗੇ, ਇਹਨਾਂ ਨੇ ਦੱਸਿਆ ਵੀ ਸਾਡੇ ਇੱਥੇ ਲੜਾਈ ਹੋਈ ਆ। ਇਹਨਾਂ ਦੋਨਾਂ ਪਾਰਟੀਆਂ ਨੇ ਇੱਕ ਦੂਜੇ ਨਾਲ ਤਕਰਾਰ ਹੋਇਆ ਇਹਨਾਂ ਦਾ। ਉਹਦੇ ਤਕਰਾਰ ਦੌਰਾਨ ਇਹਨਾਂ ਦੇ ਕੋਈ ਮਾਮੂਲੀ ਸੱਟਾਂ ਚੋਟਾਂ ਆਈਆਂ ਨੇ, ਦੋਨੋਂ ਪਾਰਟੀਆਂ ਐਡਮਿਟ ਨੇ। ਅੱਜ ਪਤਾ ਲੱਗਾ ਸਵੇਰੇ ਵੀ ਇਹ ਦਾਖਲ ਨੇ ਦੋਨੋਂ ਪਾਰਟੀਆਂ। ਜੋ ਉਹਨਾਂ ਦੀ ਐਮਐਲਆਰ ਮੁਤਾਬਕ ਜੋ ਆਏਗੀ ਐਮਐਲਆਰ, ਉਹਦੇ ਮੁਤਾਬਕ ਦੋਨਾਂ ਪਾਰਟੀਆਂ ਦੇ ਬਿਆਨ ਲਿਖ ਕੇ ਜੋ ਬਣਦੀ ਜਾਇਜ਼ ਕਾਰਵਾਈ ਕਰਾਂਗੇ ਜੀ।